ਆਹ ਗੱਡੀ ਹੈ ਜਿਹੜੀ ਘੋੜਿਆਂ ਪਿੰਡ ਸੈਦਪੁਰ ਦੇ ਜਿਹੜੇ ਸਾਡਾ ਕੈਂਡੀਡੇਟ ਹੈ, ਉਸ ਦੇ ਸਾਡੇ ਜਿਹੜੇ ਬੰਦੇ ਸਾਬਕਾ ਸਰਪੰਚ ਵਗੈਰਾ, ਉਹਨਾਂ ਦੀ ਗੱਡੀ ਘੇਰ ਕੇ ਆਹ ਗੱਡੀ ਤੋੜੀ ਹੈ ਤੇ ਅੰਦਰ ਬੰਦੇ ਪਏ ਆ ਜਿਨ੍ਹਾਂ ਦੇ ਸੱਟਾਂ ਮਾਰੀਆਂ। ਕਿੰਨੀ ਕੁ ਸੱਟ ਲੱਗੀ ਤੁਹਾਡੇ?
ਇਹ ਗੰਡਾਸੀ ਹੈ ਜੀ।
ਗੰਡਾਸੀ?
ਗੰਡਾਸੀ ਹੈ।
ਤੇ ਸਿਰ ਵਿੱਚ?
ਇੱਥੇ ਵੱਜੀ ਹੈ ਜੀ।
ਅੱਛਾ, ਆਹ ਉਰੇ ਕੀ ਹੈ?
ਇੱਥੇ ਗੰਡਾਸੀ ਹੈ, ਜਦੋਂ ਮੈਂ ਰੋਕਦਾ ਸੀ ਤੇ ਉਹ ਜਿਹੜੇ ਗਰਾਰੀ ਉਹ ਮੋਟਰਸਾਈਕਲ ਦੀ ਉਹ ਲਵਾਈ ਜੀ।
ਕਿਹਨੇ ਮਾਰੀ ਹੈ?
ਇਹ ਦੀਪੂ ਹੈ।
ਦੀਪੂ। ਬਾਕੀ ਉਹਨਾਂ ਪਹਿਲਾਂ ਹੀ ਪਰਚੇ ਆ, ਸੀਲ ਕੱਟ
ਜਿਹੜਾ ਕੈਂਡੀਡੇਟ ਹੈ ਇਹਨਾਂ ਦਾ?
ਕੈਂਡੀਡੇਟ ਨਹੀਂ, ਸਾਡੇ ਪਿੰਡ ਦੇ।
ਆ ਜਿਹੜਾ ਕੈਂਡੀਡੇਟ ਹੈ ਜੀ, ਉਹਨੇ ਕਾਰ ਭੰਨੀ ਹੈ।
ਉਹ ਸਾਡੀ ਕਾਰ ਸਾਰੀ ਉਹਨੇ ਭੰਨੀ ਹੈ।
ਆਹ ਹਾਲਤ ਹੈ।
ਦਸ ਮਾਰਿਆ ਮੈਂ ਦਾਖਲ ਤਾਂ ਨਹੀਂ ਹੋਇਆ, ਚਲੋ ਆਪਣੀ ਰੱਬ ਦੀ ਮਿਹਰ ਆ ਵੀ ਆਪਣੇ ਪੈਰ ਵੀ ਕਰ ਲਏ। ਜਿਹੜੀ ਮੈਂ ਸਿੱਧਾ ਗੜਾਸਾ ਮਾਰਿਆ ਤਾਂ ਫਿਰ ਮੈਂ ਮਤਲਬ ਉਹ ਬਚਾਓ ਹੋ ਗਿਆ ਮੇਰਾ।
ਦੋ ਬੰਦੇ ਅਜੇ ਸਾਡੇ ਪਿੰਡ ਵਿੱਚ ਰੋਕੇ ਹੋਏ ਆ, ਉਹਨਾਂ ਨੂੰ ਨਿਕਲਣ ਨਹੀਂ ਦੇ ਰਹੇ, ਜਿਨ੍ਹਾਂ ਦੇ ਸੱਟਾਂ ਵੱਜੀਆਂ ਮੈਂ ਤੇ ਪੁਲਿਸ ਨੇ ਰਸਤੇ ਰੋਕੇ ਹੋਏ ਆ, ਪਿੰਡ 'ਚ ਵੜਨ ਨਹੀਂ ਦੇ ਰਹੇ ਮਰੀਜ਼ਾਂ ਨੂੰ ਲਿਆਉਣ ਵਾਸਤੇ ਜਿਨ੍ਹਾਂ ਦੇ ਸੱਟਾਂ ਮਾਰੀਆਂ। ਇਹ ਹਾਲਤ ਹੈ ਝਾੜੂ ਵਾਲੀ ਸਰਕਾਰ ਦੀ, ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬੀ ਹੈ। ਆਹ ਇਨਕਲਾਬ ਹੈ ਉਹਨਾਂ ਦਾ ਕਿ ਸਿਰਾਂ ਦੇ ਫੱਟੜ ਕਰਤੇ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ। ਗੁੰਡੇ ਆਏ ਹੋਏ ਆ ਤੇ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਆ ਕਿ ਤੁਸੀਂ ਇੱਥੇ ਭੱਜੋ, ਨਹੀਂ ਤਾਂ ਤੁਹਾਨੂੰ ਜਾਨ ਤੇ ਮਾਰ ਦਾਂਗੇ।